ਇਹ ਮਾਫਿਲ ਦੀਆਂ ਤਸਵੀਰਾਂ ਸ਼ਹਿਰ ਬਟਾਲੇ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ ਜਿੱਥੇ ਕਿ ਰਾਤ 9 ਵਜੇ ਪੂਰਾ ਬਲੈਕਆਊਟ ਹੋ ਜਾਂਦਾ ਹੈ ਬਟਾਲਾ ਸ਼ਹਿਰ ਦੀਆਂ ਸਾਰੀਆਂ ਲਾਈਟਾਂ ਬੰਦ ਹੋ ਗਈਆਂ ਲੋਕਾਂ ਨੇ ਘਰਾਂ ਦੀਆਂ ਬਾਹਰ ਦੀਆਂ ਲਾਈਟਾਂ ਵੀ ਬੰਦ ਕਰ ਦਿੱਤੀਆਂ ਸਿਰਫ ਸਿਰਫ ਸੋਲਰ ਲਾਈਟਾਂ ਹੀ ਜਗਤੀਆਂ ਨਜ਼ਰ ਆਈਆਂ ਨੇ ਉਦੋਂ ਸ਼ਹਿਰ ਦੇ ਵਿੱਚ ਕੁਝ ਥਾਵਾਂ ਤੇ ਨਿੱਜੀ ਹੋਟਲਾਂ ਦੇ ਮਾਲਕਾਂ ਦੇ ਸਰਕਾਰ ਤੇ ਮੁਕਾਧਿਆ ਸੱਚੀ ਆੜਾਇਆ ਕੁਝ ਨਿੱਜੀ ਹੋਟਲਾਂ ਦੀਆਂ ਲਾਈਟਾਂ ਜਗਦੀਆਂ ਨਜ਼ਰ ਆਈਆਂ ਲਾਈਕਾ ਬਾਦਰਾ ਜਨਰੇਟਰ ਜਗਾਰ ਕੇ ਆਪਣੀ ਲਾਈਟ ਉਹਨਾਂ ਚਾਲੂ ਰੱਖੀ ਬਟਾਲੇ ਤੋਂ ਵਿਕੀ ਬਾਪੂ ਦੀ ਰਿਪੋਰਟ ਨਿਰੰਝੀ ਅੱਜ ਬਲੈਕ ਕੋਟ ਹੋਇਆ ਵਾ ਕਿੰਦਾ ਦਾ ਸਹਿਯੋਗ ਲਿਆ ਤੇ ਕੀ ਪਹਿਲਾਂ ਸ਼ੁਰੂਆਤ ਕੀਤੀ ਸਹਿਯੋਗ ਅੱਜ ਸਵੇਰ ਤੋਂ ਹੀ ਸੀ ਸਾਡੀ ਸਾਰੀ ਟੀਮ ਲੱਗੀ ਹੈ ਜੀ ਸਿਵਲ ਡਿਫੈਂਸ ਫਾਇਰ ਬ੍ਰਿਗੇਡ ਐਨ ਸੀ ਸੀ ਔਰ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਐ ਐਸ ਡੀ ਐਮ ਸਾਹਿਬ ਸਾਡੇ ਉਹ ਸਵੇਰ ਤੋਂ ਸਾਡੇ ਨਾਲ ਹੀ ਇਸੇ ਕੰਮ 'ਚ ਚੱਲ ਰਹੇ ਨੇ ਤੁਹਾਡੇ ਸਾਹਮਣੇ ਸਵੇਰੇ ਆਪਾਂ ਮੌਕ ਡਲ ਕੀਤੀ ਪਹਿਲੇ ਰੈਸਕਿਊ ਦੀ ਉਹ ਆਪਾਂ ਸਿਵਲ ਹਸਪਤਾਲ 'ਚ ਕੀਤੀ ਕਿ ਕਿਸੇ ਵੀ ਅਨਸਖਾਵੀ ਘਟਨਾ ਵੇਲੇ ਸਾਡੀਆਂ ਆਪਸੀ ਟੀਮਾਂ ਦਾ ਕੀ ਕੋਆਰਡੀਨੇਸ਼ਨ ਬਣੇਗਾ ਸਾਡੇ ਕੋ ਕਿੱਥੇ ਕਮੀ ਰਹਿ ਸਕਦੀ ਹੈ ਉਹਨਾਂ ਕਮੀਆਂ ਨੂੰ ਦੂਰ ਕਰਨ ਵਾਸਤੇ ਜਿਹੜਾ ਅਭਿਆਸ ਕੀਤਾ ਗਿਆ ਸੀ ਤੇ ਹੁਣ ਸ਼ਾਮ ਦਾ ਜਿਹੜਾ ਸੀਗਾ ਇਹ ਬਲੈਕਆਊਟ ਦਾ ਸੀਗਾ ਮੌਕ ਡਰਲ ਸਾਡੀ ਬਲੈਕਆਊਟ ਵਿੱਚ ਆਪਾਂ ਸ਼ਹਿਰ ਵਿੱਚ ਸ਼ਹਿਰ ਨੂੰ ਪੰਜ ਜ਼ੋਨਾਂ ਚ ਵੰਡ ਕੇ ਅਲੱਗ-ਅਲੱਗ ਜਗ੍ਹਾ ਤੇ ਸਾਇਰਨ ਸੀਗੇ ਸਾਡੇ ਉੱਥੇ ਸਾਡੇ EMPLOYEES DEPLOYE ਸੀਗੇ ਉਹਨਾਂ ਨੇ ਉਸੇ ਤਰ੍ਹਾਂ ਹੀ ਟਾਈਮ ਟੇਬਲ ਦੇ ਅਕੋਰਡਿੰਗ ਜੋ ਟਾਈਮ ਟੇਬਲ ਸਾਨੂੰ DC ਸਾਹਿਬ ਵੱਲੋਂ ਦਿੱਤਾ ਗਿਆ ਉਹਦੇ ਅਕੋਰਡਿੰਗ ਜਿਹੜੇ ਉੱਥੇ ਹੂਟਰ ਕੀਤੇ ਆ ਇਹਨੂੰ ਹੀ ਸਫਲ ਮੰਨ ਮੰਨੇ ਆ ਕਿਉਂਕਿ ਸ਼ਹਿਰ ਵਾਸੀਆਂ ਦਾ ਵੀ ਬਹੁਤ ਸਾਥ ਸੀਗਾ ਸ਼ਹਿਰ ਵਾਸੀਆਂ ਨੇ ਟੋਟਲ ਬਲੈਕਆਊਟ ਵਿੱਚ ਸਾਰਾ ਪ੍ਰਸ਼ਾਸਨ ਦਾ ਸਾਥ ਦਿੱਤਾ ਜੀ ਲੱਗਦਾ ਨਹੀਂ ਤੁਹਾਡੀ ਵੀ ਮਿਹਨਤ ਦਾ ਰੰਗ ਲਿਆ ਹੈ ਕਿਉਂਕਿ ਸਵੇਰੇ ਦੇ ਲੱਗੇ ਮਿਹਨਤ ਮੇਰੀ ਸਾਰੀ ਟੀਮ ਦੀ ਹੈ ਜੀ ਮੇਰੀ ਇਕੱਲੇ ਦੀ ਮਿਹਨਤ ਨਹੀਂ ਹੈ ਸਾਡੀ ਸਾਰੀ ਟੀਮ ਦੀ ਮਿਹਨਤ ਹੈ ਸਾਡੀ ਟੀਮ ਇਕਜੁੱਟ ਹੋ ਕੇ ਕੰਮ ਕਰੇਗੀ ਕੋਈ ਵੀ ਟੀਮ ਹੈ ਜਦੋਂ ਇਕਜੁੱਟ ਹੋ ਕੇ ਕੰਮ ਕਰੇਗੀ ਉਹ ਚ ਸਫਲਤਾ ਮਿਲੇਗੀ ਮਿਲੇਗੀ ਜੀ ਤੁਹਾਡੀ ਟੀਮ ਦੇ ਨਾਲ ਨਾ ਸ਼ਹਿਰ ਵਾਸੀਆਂ ਨੇ ਵੀ ਤੁਹਾਡਾ ਸਾਥ ਦਿੱਤਾ ਬਿਲਕੁਲ ਜੀ ਬਿਲਕੁਲ ਮੈਂ ਕਹਿਣਾ ਚਾਹਾਂਗਾ ਸ਼ਹਿਰ ਵਾਸੀਆਂ ਦਾ ਭਰਮ ਸਾਡੇ ਰੂਟੀਨ ਚ ਹੀ ਰਹਿੰਦਾ ਜੀ ਸਾਡੀ ਜਿਵੇਂ ਫਾਇਰ ਸੇਫਟੀ ਦੀ ਡਰਲਾ ਚੱਲਦੀ ਆ ਉਹਦੇ ਚ ਵੀ ਸ਼ਹਿਰ ਵਾਸੀਆਂ ਦਾ ਕਾਫੀ ਸਹਿਯੋਗ ਰਹਿੰਦਾ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ ਵੀ ਇਹ ਜਿਹੜਾ ਸਾਡਾ ਉਪਰਾਲਾ ਸੀਗਾ ਜਿਹੜਾ ਗਵਰਨਮੈਂਟ ਵੱਲੋਂ ਜਿਹੜੀ ਬਲੈਕਆਊਟ ਦਾ ਦਿੱਤਾ ਗਿਆ ਸੀਗਾ ਮਾਡਲ ਇਹਨੂੰ ਸਫਲਤਾਪੂਰਵਕ ਸਾਡੇ ਬਟਾਲੇ ਸ਼ਹਿਰ ਚ ਪੂਰਨ ਹੋਈ ਹੈ ਬੋਲੋ ਜੀ ਕੀ ਤੁਸੀਂ ਅੱਜ ਜਿਹੜਾ ਬਲੈਕਆਊਟ ਕੀਤਾ ਗਿਆ ਇਹ ਖਤਮ ਹੋਣ ਦਾ ਟਾਈਮ ਅੱਜ ਜਿਹੜਾ ਬਲੈਕਆਊਟ ਹੋਇਆ ਇਹਦਾ ਮੇਨ ਮਕਸਦ ਹੀ ਇਹ ਆਮ ਪਬਲਿਕ ਨੂੰ ਅਵੇਅਰ ਕੀਤਾ ਜਾਵੇ ਉਹ ਜਾਗਰਤ ਕਰੀਏ ਵੀ ਜਦੋਂ ਬਲੈਕਆਊਟ ਹੁੰਦੀ ਹੈ ਉਹਦਾ ਮਤਲਬ ਹੈ ਕੋਈ ਕੋਈ ਨਾ ਕੋਈ ਅਟੈਕ ਹੋਣ ਵਾਲਾ ਹੁੰਦਾ ਹੈ ਇਹ ਰਿਹਸਲਾ ਇੱਕ ਵੀ ਗਾ ਜਦੋਂ ਵੀ ਕੋਈ ਪ੍ਰੋਬਲਮ ਪੈਂਦੀ ਕਿਤੇ ਤੇ ਇਹ ਇੱਕ ਟ੍ਰੇਨਿੰਗ ਦੇ ਤਰੀਕੇ ਹੁੰਦੀ ਹੈ ਕਿ ਕਿਹੇ ਵੀ ਮੁਸ਼ਕਲ ਆਉਂਦੀ ਹੈ ਕੋਈ ਆਫਤ ਆਉਂਦੀ ਹੈ ਜਦੋਂ ਬਲੈਕਆਊਟ ਹੁੰਦੀ ਹੈ ਇਹਦਾ ਮਤਲਬ ਹਰ ਬੰਦੇ ਨੂੰ ਲਾਈਟਾਂ ਬੰਦ ਕਰਕੇ ਆਪਾਂ ਨੂੰ ਟਕਾਣੇ ਤੇ ਜਿੱਥੇ ਹੈਗਾ ਖੜੋਈਣਾ ਚਾਹੀਦਾ ਕਿਸੇ ਕਿਸਮ ਦੀ ਕੋਈ ਲਾਈਟ ਨਹੀਂ ਜਗਣੀ ਚਾਹੀਦੀ ਜਿਹਦਾ ਅੱਜ ਦਾ ਪੁਰਜੋਰ ਬੜੇ ਚਰਮਾਤ ਇੱਥੇ ਜਿਹੜਾ ਹਸਲ ਹੋਈ ਹੈ ਤਰ੍ਹਾਂ ਦੀ ਅੱਜ ਪੁਰਜੋਰ ਲੋਕਾਂ ਨੂੰ ਜਾਗਰਤ ਕਰਾਇਆ ਗਿਆ ਤੇ ਆਮ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਘਰਾਂ ਦੀਆਂ ਲਾਈਟਾਂ ਲਗਭਗ ਸਾਰੀਆਂ ਬੰਦ ਨੇ ਜੇ ਕਿਸੇ ਰਾਹੀਰ ਨੂੰ ਪਤਾ ਨਹੀਂ ਸੀ ਜਾਂ ਕਿਵੇਂ ਸੀ ਉਹਦੇ ਲਾਈਟ ਜੋ ਕੋਈ ਜਗਾਈ ਸੀ ਉਹ ਆਣ ਕੇ ਖਲੋ ਗਿਆ ਇੱਥੇ ਆਮ ਪਬਲਿਕ ਸਾਰੀ ਨੇ ਸਹਿਯੋਗ ਦਿੱਤਾ ਇਸ ਕਰਕੇ ਸਫਲਤਾਪੂਰਕ ਜਿਹੜਾ ਹੈ ਬਲੈਕਆਊਟ ਹੋਈ